ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੋਸਤੋ ਲੈ ਕੇ ਆਏਗੇ ਆਪਾਂ ਤੁਹਾਡੇ ਲਈ Honda amaz ਕਾਰ, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਕਾਰ ਹੈਗੀ, ਕਿਸੇ ਪਾਸੇ ਲੱਗੀ ਵੱਜੀ ਨਹੀਂ ਹੈਗੀ, ਉੱਚੇ ਮਾਡਲ ਦੀ ਕਾਰ ਹੈਗੀ। HR number ਦੇ ਵਿੱਚ ਗੱਡੀ ਹੈਗੀ, ਨੰਬਰ ਤੁਹਾਨੂੰ ਸ਼ੋਅ ਕਰ ਰਿਹਾ ਹੈਗਾ, ਜਿੱਥੋਂ ਮਰਜ਼ੀ ਤੁਸੀਂ ਰਿਕਾਰਡ ਕਢਾ ਲਿਓ ਜੀ। ਇੱਕ ਘੱਟ ਤੇ 80,000 ਕਿਲੋਮੀਟਰ ਗੱਡੀ ਚੱਲੀ ਹੋਈ ਹੈਗੀ। ਬਾਕੀ ਤੁਹਾਨੂੰ ਆਪਾਂ ਕੱਲੀ ਕੱਲੀ ਗੱਡੀ ਦਾ ਕੱਲਾ ਕੱਲਾ ਨਟ ਤੱਕ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਦਾ ਰਿਵਿਊ ਆਪਾਂ ਚੈੱਕ ਕਰਵਾਵਾਂਗੇ ਮਿੱਤਰੋ। ਆ ਤੁਸੀਂ ਚੈੱਕ ਕਰ ਲਓ, 12 ਤਰੀਕ 7ਵਾਂ ਮਹੀਨਾ 2017 ਦੀ ਗੱਡੀ ਦੀ ਮਾਰਕਿੰਗ ਹੈਗੀ, ਮੈਨੂਫੈਕਚਰਿੰਗ ਹੈਗੀ ਗੱਡੀ ਦੀ। ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹੈਗੇ, ਜਿੱਦਾਂ ਕਿ ਡਿਜ਼ਾਇਰ ਕਾਰ ਹੁੰਦੀ ਹੈਗੀ, ਉਸ ਤੋਂ ਵੀ ਬੈਸਟ ਕਾਰ ਹੈਗੀ। ਜਿਹੜੇ ਵੀਰਾਂ ਨੇ ਚਲਾਈ ਹੋਈ ਹੈ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਇਹਦਾ ਰੇਟ ਹੈਗਾ ਜਿਹੜਾ, ਰੇਟ ਸੁਣ ਕੇ ਹੋ ਜਾਓਗੇ ਹੈਰਾਨ ਦੋਸਤੋ ਤੁਸੀਂ। ਬਾਕੀ ਆਖੋਗੇ ਵੀ ਬਾਈ ਨੇ ਰੇਟ ਬਹੁਤ ਹੀ ਵਧੀਆ ਦਿੱਤਾ ਹੈਗਾ। ਅੱਜ ਹੁਣ ਤੁਹਾਨੂੰ ਆਪਾਂ ਕੱਲੀ ਕੱਲੀ ਗੱਡੀ ਦੀ ਚੀਜ਼, ਕੱਲੀ ਕੱਲੀ ਡਿਟੇਲ ਆਪਾਂ ਕਾਰ ਦੀ ਤੁਹਾਨੂੰ ਦਿੰਦੇ ਹੈਗੇ। ਸਾਰਿਆਂ ਨੂੰ ਆਪਾਂ ਪਹਿਲਾਂ ਜਿਹੜੀ ਚੀਜ਼ ਦੇ ਉੱਤੇ ਗੱਡੀ ਨੇ ਚੱਲਣਾ ਹੁੰਦਾ, ਇੰਜਨ ਦੇ ਉੱਤੇ। ਸਾਰਿਆਂ ਨੂੰ ਪਹਿਲਾਂ ਤੁਹਾਨੂੰ ਆਪਾਂ ਇੰਜਨ ਦਾ ਰਿਵਿਊ ਦਿਖਾਉਣੇ ਹੈਗੇ ਵੀ ਇੰਜਨ ਦੀ ਕੰਡੀਸ਼ਨ ਕੀ ਹੈ ਕਾਰ ਦੀ। 80,000 ਗੱਡੀ ਚੱਲ ਚੁੱਕੀ ਹੈਗੀ, ਹਜੇ ਪੂਰਾ 80,000 ਹੋਈ ਨਹੀਂ, ਕਹਿਣ ਦਾ ਭਾਵ ਵੀ 1000 ਕਿਲੋਮੀਟਰ ਘੱਟ ਹੈਗੀ। ਬਾਕੀ ਗੱਡੀ ਦਾ ਰਿਵਿਊ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਲੈ ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਆਲਮੋਸਟ ਜੈਨੂਅਨ ਹੈਗੀ ਤੇ ਨਵੀਂ ਹੈਗੀ ਤੇ ਚੌਕਟਾ ਟਾਇਰਾਂ ਦਾ ਨਵਾਂ ਦੋਸਤੋ। ਆਜੋ ਆਪਾਂ ਦਿਖਾਉਣੇ ਤੁਹਾਨੂੰ ਇੰਜਨ ਦਾ ਰਿਵਿਊ। ਕਰੋ ਜੀ ਸੱਜਣੋ ਚੈੱਕ ਇੰਜਨ ਦਾ ਰਿਵਿਊ, ਨਵੀਂ ਬੈਟਰੀ ਹੈਗੀ। ਸਾਰਿਆਂ ਨੂੰ ਪਹਿਲਾਂ ਤੁਹਾਨੂੰ ਆਪਾਂ ਜਿਹੜੀ ਚੀਜ਼ ਨੋਟ ਕਰਾਉਣੇ ਹੁੰਦੇ ਆ, ਐਪਰਨ, ਕਿਉਂਕਿ ਕਿਸੇ ਪਾਸੇ ਕੋਈ ਵੀ ਗਿਲਾਵਟ ਨਹੀਂ ਹੈਗੀ ਗੱਡੀ ਦੇ, ਕਿਸੇ ਨਟ ਦੇ ਉੱਤੇ ਹਜੇ ਤੱਕ ਚਾਬੀ ਨਹੀਂ ਲੱਗੀ। ਆ ਤੁਸੀਂ ਕੱਲਾ ਕੱਲਾ ਨਟ ਚੈੱਕ ਕਰ ਸਕਦੇ ਹੋ, ਸਾਰੀ ਸੀਲਾਂ ਚੈੱਕ ਕਰ ਸਕਦੇ ਹੋ, ਗੱਡੀ ਵਾਸ਼ ਵੀ ਨਹੀਂ ਹੋਈ ਹੈਗੀ ਹਜੇ ਤੱਕ। ਜਿੱਦਾਂ ਗੱਡੀ ਆਪਣੇ ਕੋਲੇ ਆਈ ਹੈ, ਉਦਾਂ ਹੀ ਆਪਾਂ ਤੁਹਾਨੂੰ ਦੋਸਤੋ ਦਿਖਾ ਰਹੇ ਹਾਂ। ABS ਬ੍ਰੇਕਾਂ ਦੇ ਵਿੱਚ ਇਹ ਗੱਡੀ ਆ ਜਾਂਦੀ ਹੈਗੀ, ABS ਬ੍ਰੇਕਾਂ ਦੇ ਵਿੱਚ ਕਾਰ ਹੈਗੀ। ਕਿਸੇ ਪਾਸੇ ਹਜੇ ਤੱਕ ਏਜੰਸੀ ਵਾਲੇ ਮਾਰਕਰ ਵੀ ਨਹੀਂ ਲਹੇ ਹੈਗੇ ਗੱਡੀ ਦੇ, ਉਦੋਂ ਦੀ ਉਦੋਂ ਹੀ ਲੱਗੇ ਪਏ ਨੇਗੇ। ਬਿਲਕੁਲ ਸਾਫ਼ ਸੁਥਰੀ ਤੇ ਨਵੀਂ ਨਕੋਰ ਕਾਰ ਹੈਗੀ, 2017 ਦੇ 7ਵੇਂ ਮਹੀਨੇ ਦੀ ਕਾਰ ਹੈਗੀ। ਇਹ ਤਾਂ ਤੁਹਾਨੂੰ ਵੀ ਦੋਸਤੋ ਪਤਾ ਹੈਗਾ ਵੀ ਉੱਚੇ ਮਾਡਲ ਦੇ ਵਿੱਚ ਇਹਨਾਂ ਗੱਡੀਆਂ ਨੂੰ ਕੀ ਹੁੰਦਾ ਹੈਗਾ। ਨਵੀਂ ਨਕੋਰ ਕਾਰ ਹੈਗੀ ਤੇ ਆਹ ਤੁਹਾਨੂੰ ਆਪਾਂ ਫਰੰਟ ਤੋਂ ਵੀ ਸਾਰੀ ਗੱਡੀ ਚੈੱਕ ਕਰਵਾਵਾਂਗੇ। ਲੁੱਕ ਸਾਰੀ ਗੱਡੀ ਦੀ ਚੈੱਕ ਕਰ ਸਕਦੇ ਹੋਗੇ ਤੁਸੀਂ। ਫਰੰਟ ਵਾਲੇ ਸ਼ੀਸ਼ੇ ਤੋਂ ਲੈ ਕਰਕੇ ਗੱਡੀ ਸਾਰੀ ਆਲਮੋਸਟ ਓਰੀਜਨਲ ਹੈਗੀ। ਬੰਪਰਾਂ ਦੇ ਪੇਂਟ ਨੂੰ ਛੱਡ ਕੇ ਗੱਡੀ ਦੇ ਕਿਤੇ ਕਲਮ ਹੀ ਨਹੀਂ ਲੱਗੀ ਹੈਗੀ ਹਜੇ ਤੱਕ। ਬੰਪਰਾਂ ਦੇ ਉੱਤੇ ਤਾਂ ਥੋੜ੍ਹਾ ਬਹੁਤਾ ਦੋਸਤੋ ਤੁਹਾਨੂੰ ਵੀ ਪਤਾ ਹੈਗਾ, ਲੱਗਦੀ ਹੈ, ਚੱਲਦੀ ਹੈ ਗੱਡੀ ਤਾਂ ਰੀਪੇਂਟ ਹੋ ਜਾਂਦੀ ਹੈਗੀ। ਬਾਕੀ ਅੱਜ ਤੁਹਾਨੂੰ ਹੁਣ ਦਿਖਾਉਣੇ ਆਪਾਂ ਅੰਦਰੋਂ ਇੰਟੀਰੀਅਰ ਕਾਰ ਦਾ। ਲਓ ਜੀ ਸੱਜਣੋ, ਕਰੋ ਸਾਰਿਆਂ ਨੂੰ ਪਹਿਲਾਂ ਮੀਟਰ ਦੀ ਝਾਤੀ ਮਾਰੋ ਤੁਸੀਂ ਮੀਟਰ ਕਣੀ।
79,000 ਤੇ 315 ਕਿਲੋਮੀਟਰ ਹੁਣ ਤੱਕ ਗੱਡੀ ਚੱਲ ਚੁੱਕੀ ਹੈਗੀ। ਜਿੱਥੋਂ ਮਰਜ਼ੀ ਮੇਰਾ ਵੀਰ ਰਿਕਾਰਡ ਕਢਾ ਕੇ ਤੁਸੀਂ ਮੇਰੇ ਕੋਲੇ ਆ ਸਕਦੇ ਹੋਗੇ। ਕਿਸੇ ਪਾਸੇ ਮੀਟਰ ਦੇ ਵਿੱਚ ਕੋਈ ਹੇਰ ਫੇਰ ਨਹੀਂ ਹੋਊਗੀ। ਗੱਡੀ ਦਾ ਤੁਹਾਨੂੰ ਆਪਾਂ ਇੰਟੀਰੀਅਰ ਚੈੱਕ ਕਰਵਾ ਦਿੰਦੇ ਹੈਗੇ। ਬਿਲਕੁਲ ਕਲਾਈਮੇਟ ਕੰਟਰੋਲ ਹੈਗੀ, ਬਿਲਕੁਲ ਟੌਪ ਵਾਲਾ ਵੇਰੀਐਂਟ ਹੈ ਗੱਡੀ ਦਾ। ਕਿਸੇ ਪਾਸੇ ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਤੇਲ ਪਾਉਣਾ ਤੇ ਚਲਾਉਣੀ ਹੈਗੀ। ਬਾਕੀ ਤੁਹਾਨੂੰ ਆਪਾਂ ਸਾਰੀ ਗੱਡੀ ਚੈੱਕ ਕਰਵਾਉਣੇ ਹੈਗੇ ਤੇ ਆਹ ਤੁਹਾਨੂੰ ਇਧਰੋਂ ਵੀ ਆਪਾਂ ਚੈੱਕ ਕਰਵਾਵਾਂਗੇ। ਸੀਟਾਂ ਸੂਟਾਂ ਸਾਰਾ ਕੁਛ A to Z ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦਿਖਾਵਾਂਗੇ। ਸੀਟਾਂ ਬਿਲਕੁਲ ਨਵੀਆਂ ਅਸੀਂ ਪਵਾਈਆਂ ਨੇਗੀ ਕਵਰ ਹੁਣ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਜਿਹੜੀ ਮੇਨ ਚੀਜ਼ ਹੁੰਦੀ ਹੈਗੀ ਆਹ ਤੁਸੀਂ ਸੀਲਾ ਵਗੈਰਾ ਇੱਥੋਂ ਚੈੱਕ ਕਰ ਸਕਦੇ ਹੋ ਵੀ ਬਾਡੀ ਸੈੱਲ ਸਾਰਾ ਓਰੀਜਨਲ ਹੈ ਕਾਰ ਦਾ। ਹਜੇ ਤੱਕ ਦੋਸਤੋ ਆਪਾਂ ਇਦਾਂ ਦੀ ਕਾਰ ਕੋਈ ਐਂਟਰੀ ਨਹੀਂ ਕਰਦੇ ਹੈਗੇ ਘਰ ਆਪਣੇ ਕੰਮਕਾਜ ਦੇ ਵਿੱਚ। ਕਿਸੇ ਵੀ ਨਟ ਦੇ ਉੱਤੇ ਹਜੇ ਤੱਕ ਕੋਈ ਚਾਬੀ ਨਹੀਂ ਲੱਗੀ ਹੈਗੀ। ਜੇਕਰ ਕੋਈ ਵੀ ਦੋਸਤ ਮਿੱਤਰ ਇਦਾਂ ਕਹਿ ਦੂ ਵੀ ਚੀਜ਼ ਬਦਲੀ ਹੋਈ ਹੈ, ਤਾਂ ਆਪਾਂ ਗਰੰਟੀ ਨਾਲ ਕਹਿ ਕੇ ਕਹਾਂਗੇ, ਦਾਅਵੇ ਨਾਲ ਕਹਾਂਗੇ, ਆਪਾਂ ਗੱਡੀ ਫ੍ਰੀ ਛੱਡ ਦਾਂਗੇ ਜੇ ਕਿਸੇ ਪਾਸੇ ਗੱਡੀ ਨੂੰ ਚਾਬੀ ਲੱਗੀ ਹੋਊਗੀ। ਆ ਚੈੱਕ ਕਰ ਸਕਦੇ ਹੋ, ਜੇਕਰ ਕਿਸੇ ਘਸਾਵਟ ਹੈਗੀ ਹੈ ਤਾਂ ਹੈਗੀ ਹੈਗੀ, ਕਿਸੇ ਪਾਸੇ ਇਦਾਂ ਨਹੀਂ ਹੈਗਾ। ਆ ਏਜੰਸੀ ਦੇ ਮਾਰਕਰ ਵੀ ਹਜੇ ਤੱਕ ਲੱਗੇ ਪਏ ਨੇਗੇ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਨਟ ਵਗੈਰਾ ਕਿਸੇ ਵੀ ਤਰ੍ਹਾਂ ਦੀ ਕਿਸੇ ਪਾਸੇ ਕੋਈ ਚਾਬੀ ਨਹੀਂ ਲੱਗੀ। ਆ ਤੁਸੀਂ ਇੰਟੀਰੀਅਰ ਕਰ ਸਕਦੇ ਹੋ ਚੈੱਕ ਕਾਰ ਦਾ। ਤੇ ਹੁਣ ਆਪਾਂ ਤੁਹਾਨੂੰ ਬੈਕ ਤੋਂ ਵੀ ਆਪਾਂ ਦਿਖਾਉਣੇ ਆ ਤੇ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਪੈਨਲ ਵੀ ਚੈੱਕ ਕਰ ਸਕਦੇ ਹੋਗੇ ਤੇ ਬਟਨ ਵਗੈਰਾ ਚੈੱਕ ਕਰ ਸਕਦੇ ਹੋ, ਕੋਈ ਘਸਾਵਟ ਨਹੀਂ ਹੈਗੀ ਬਟਨਾਂ ਦੇ ਉੱਤੇ। ਆਓ ਤੁਹਾਨੂੰ ਬੈਕ ਤੋਂ ਵੀ ਆਪਾਂ ਦਿਖਾਉਣੇ ਆ ਹੁਣ। ਲਓ ਜੀ ਸੋਹਣੇ ਸੱਜਣੋ, ਕਰੋ ਚੈੱਕ ਬੈਕ ਤੋਂ ਗੱਡੀ। ਡਿਜ਼ਾਇਰ ਤੋਂ ਵੀ ਗੱਡੀ ਖੁੱਲੀ ਹੈਗੀ ਤੇ ਰੇਟ ਤੁਹਾਨੂੰ ਆਪਾਂ ਡਿਜ਼ਾਇਰ ਤੋਂ ਵੀ ਅੱਧਾ ਦੇ ਦਾਂਗੇ। ਬਸ ਤੁਸੀਂ ਇਹ ਆਖੋਗੇ ਵੀ ਬਾਈ ਨੇ ਪਤਾ ਨਹੀਂ ਤਾਂ ਕੀ ਭੁੱਲ ਕੇ ਦੱਸਤਾ ਜਾਂ ਕਿਵੇਂ ਕਹਿਤਾ। ਰੇਟ ਗੱਡੀ ਦਾ ਤੁਹਾਨੂੰ ਆਪਾਂ ਇਹੋ ਜਿਹਾ ਦੇ ਦਾਂਗੇ, ਤੁਸੀਂ ਯਾਦ ਰੱਖੋ ਵੀ ਵੀਰ ਨੇ ਰੇਟ ਦਿੱਤਾ ਸੀਗਾ ਆਪਾਂ ਨੂੰ। ਸਾਰੇ ਮਾਰਕੇ ਲੱਗੇ ਹੋਏ ਨੇ ਸ਼ੀਸ਼ਿਆਂ ਦੇ ਉੱਤੇ, ਕਿਸੇ ਪਾਸੇ ਕੋਈ ਸ਼ੀਸ਼ਾ ਚੇਂਜ ਨਹੀਂ ਹੈਗਾ ਗੱਡੀ ਦਾ। ਆਪਾਂ ਤੁਹਾਨੂੰ ਸਾਰੀ ਗੱਡੀ A to Z ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਮੈਂਸ਼ਨ ਕਰਾਵਾਂਗੇ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਕਰਾਵਾਂਗੇ ਚੈੱਕ। ਦੋਸਤੋ, ਚੌਕਟਾ ਟਾਇਰਾਂ ਦਾ, ਅਪੋਲੋ ਦੇ ਟਾਇਰ, ਚਾਰੇ ਟਾਇਰ ਨਵੇਂ ਨੇਗੇ। ਟਾਇਰ ਪਵਾ ਕੇ ਗੱਡੀ 5000 ਕਿਲੋਮੀਟਰ ਹਜੇ ਤੱਕ ਚੱਲੀ ਨਹੀਂ ਹੈਗੀ। ਆ ਤੁਸੀਂ ਬੈਕ ਤੋਂ ਵੀ ਲੁੱਕ ਦੇਖੋ ਗੱਡੀ ਦੀ। ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਆ ਗਈ, Honda Amaze variant ਆ ਕਾਰ ਦਾ। ਆ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਦਿਖਾ ਦਿੰਨੇ ਹੈਗੇ, ਆ ਤੁਸੀਂ ਚੈੱਕ ਕਰ ਸਕਦੇ ਹੋਗੇ।
ਲਓ ਜੀ, ਇਧਰੋਂ ਵੀ ਕਰੋ ਚੈੱਕ ਤੁਸੀਂ ਗੱਡੀ। ਬਾਕੀ ਤੁਹਾਨੂੰ ਆਪਾਂ ਡਿੱਗੀ ਦਾ ਵੀ ਵਿਊ ਦਿਖਾਉਣੇ ਹੈਗੇ ਤੇ ਬਾਕੀ ਤੁਹਾਨੂੰ ਇਧਰਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਹੈਗੇ। ਆ ਤੁਸੀਂ ਪੈਨਲ ਚੈੱਕ ਕਰੋ, ਕਿਸੇ ਪਾਸੇ ਕੋਈ ਸੀਲ ਵਗੈਰਾ ਨਹੀਂ ਬਣੀ ਹੈਗੀ, ਸਾਰੀਆਂ ਸੀਲਾਂ ਓਰੀਜਨਲ ਨੇਗੀਆਂ। ਜਿੱਦਾਂ ਵੀ ਸ਼ਾਈਨਿੰਗ ਹੈਗੀ ਹੈਗੀ ਆ, ਸਾਰੀ ਓਰੀਜਨਲ ਸ਼ਾਈਨਿੰਗ ਹੈਗੀ, ਕਿਸੇ ਪਾਸੇ ਕੋਈ ਦਾਗ ਨਹੀਂ ਹੈਗਾ ਕਿਸੇ ਵੀ ਪਾਸੇ, ਸਾਰੀ ਐਜ it is original ਕਾਰ ਹੈਗੀ। ਆਹ ਦੇਖੋ ਜੀ ਇਧਰੋਂ, ਇਹ ਤਾਂ ਨਟ ਹੀ ਹੋਰ ਹਿਸਾਬ ਦੇ ਹੁੰਦੇ ਨੇ, ਇਹ ਤਾਂ ਚਾਬੀ ਲੱਗੂ ਵੀ ਕਿਹੜੀ ਮੈਨੂੰ ਤਾਂ ਲੱਗਦਾ ਜੀ। ਆਹ ਦੇਖੋ, ਤੁਸੀਂ ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋਗੇ ਤੇ ਬਾਕੀ ਤੁਸੀਂ ਕਰ ਸਕਦੇ ਹੋ ਇੰਟੀਰੀਅਰ ਦੁਬਾਰਾ ਤੋਂ ਫੇਰ ਚੈੱਕ। ਕਿਸੇ ਵੀ ਪਾਰਟ ਦੇ ਉੱਤੇ ਇਦਾਂ ਨਹੀਂ ਹੈ ਕੋਈ ਘਸਾਵਟ ਹੋਊਗੀ, ਬਿਲਕੁਲ ਐਜ਼ it is ਨਵੀਂ ਨਕੋਰ ਕਾਰ ਹੈ। ਤੇ ਲਓਗੇ ਨਜ਼ਾਰਾ ਦੋਸਤੋ ਗੱਡੀ ਚਲਾ ਕੇ, ਤੇ ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਸਰਵਿਸ ਦੋਸਤੋ ਗੱਡੀ ਦੀ ਕਰਵਾਉਣੀ ਪਊਗੀ, ਸਰਵਿਸ ਆਪਾਂ ਨੇ ਕਰਵਾਈ ਨਹੀਂ ਹੈਗੀ। ਲਓ ਜੀ, ਡਿੱਗੀ ਦੇ ਪਾਓ ਦਰਸ਼ਨ, ਡਿੱਗੀ ਚੈੱਕ ਕਰੋ। ਕਿਸੇ ਪਾਸੇ ਹਜੇ ਜੋ ਅੰਦਰ ਕੱਪੜਾ ਵਗੈਰਾ ਲੱਗਿਆ ਹੁੰਦਾ ਨਾ, ਉਹ ਵੀ ਓਰੀਜਨਲ ਹੀ ਉਦਾਂ ਦਾ ਉਦਾਂ ਹੀ ਲੱਗਿਆ ਹੋਇਆ ਗੱਡੀ ਦੇ। ਕਿਸੇ ਵੀ ਪਾਸੇ ਕੋਈ ਰੀਪੇਂਟ ਵਗੈਰਾ, ਕਿਸੇ ਪਾਸੇ ਨਟ ਦੇ ਉੱਤੇ ਚਾਬੀ ਵਗੈਰਾ ਕਿਸੇ ਪਾਸੇ ਵੀ ਨਹੀਂ ਲੱਗੀ ਹੈਗੀ, ਸਾਰੀ ਸੀਲਡ ਕਾਰ ਹੈਗੀ। ਆ ਤੁਸੀਂ ਡਿੱਗੀ ਵਗੈਰਾ ਚੈੱਕ ਕਰ ਸਕਦੇ ਹੋਗੇ। ਥੋੜੀ ਬਹੁਤੀ ਜੇਕਰ ਹੈਗੀ ਹੈਗੀ ਰਸਟਿੰਗ ਕਿਤੇ ਨਹੀਂ ਹੈਗੀ, ਥੋੜਾ ਬਹੁਤਾ ਰੰਗ ਜ਼ਰੂਰ ਲਿਆ ਹੋਇਆ ਹੈਗਾ, ਪਰ ਐਦਾਂ ਨਹੀਂ ਹੈਗਾ ਵੀ ਗੱਡੀ ਰੀਪੇਂਟ ਹੋਊਗੀ। ਸਾਰੀ ਗੱਡੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈਗੀ, ਕਿਸੇ ਪਾਸੇ ਦੇ ਵੀ ਰੰਗ ਪੇਂਟ ਨਹੀਂ ਹੈਗੀ ਗੱਡੀ, ਸਾਰੀ ਆਲਮੋਸਟ ਗੱਡੀ ਜੈਨੂਅਨ ਹੈਗੀ। ਤੇ ਓਰੀਜਨਲ ਪੇਂਟ ਦੀ ਗੱਡੀ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਬੈਕ ਵਾਲਾ ਬੰਪਰ ਗੱਡੀ ਦਾ ਨਾਲ ਦੇ ਪੇਂਟ ਦਾ ਹੈਗਾ, ਜਿਹੜਾ ਫਰੰਟ ਵਾਲਾ ਬੰਪਰ ਹੈਗਾ ਉਹ ਜ਼ਰੂਰ ਥੋੜਾ ਰੀਪੇਂਟ ਹੈਗਾ। ਬੈਕ ਵਾਲਾ ਬੰਪਰ ਵੀ ਨਾਲ ਦਾ ਹੈ। ਜਿਹੜੇ ਮਰਜ਼ੀ ਮਿਸਤਰੀ, ਡੈਂਟਰ, ਪੇਂਟਰ ਨੂੰ ਨਾਲ ਲਿਆ ਕੇ ਗੱਡੀ ਤੁਸੀਂ ਕਰਾ ਸਕਦੇ ਹੋ ਚੈੱਕ। ਦੋਸਤੋ, ਕਿਸੇ ਵੀ ਗੱਲ ਦੇ ਵਿੱਚ ਕੋਈ ਫਰਕ ਨਿਕਲ ਜੇ ਆਪਾਂ ਦੇਣਦਾਰ ਹੋਵਾਂਗੇ। ਗੱਡੀ ਦਾ ਰੀਡਿੰਗ ਦੇ ਵਿੱਚ ਕੋਈ ਫਰਕ ਨਿਕਲ ਜੇ ਉਹਦੇ ਵਿੱਚ ਵੀ ਆਪਾਂ ਦੇਣਦਾਰ ਹੋਵਾਂਗੇ। ਬਾਕੀ ਆਪਣੀ ਲੋਕੇਸ਼ਨ ਤੁਹਾਨੂੰ ਪਤਾ ਹੀ ਹੈਗਾ, SSP media channel ਦੇ ਉੱਤੇ ਜਿਹੜੀਆਂ ਵੀਡੀਓ ਪੈਂਦੀਆਂ ਨੇ ਸਾਰੀਆਂ ਅਸਲ ਵਿੱਚ ਜੈਨੂਅਨ ਹੀ ਪੈਂਦੀਆਂ ਨੇਗੀਆਂ। ਇਦਾਂ ਦੀ ਵੀਡੀਓ ਨਹੀਂ ਅਸੀਂ ਪਾਉਂਦੇ ਹੈਗੇ ਦੋਸਤੋ ਵੀ ਜਿਹੜੀਆਂ ਤੁਹਾਡੀ ਭਕਾਈ ਕਰਵਾਉਣ ਜਾਂ ਕੋਈ ਹਰਾਸਮੈਂਟ ਹੋਵੇ ਤੁਹਾਨੂੰ। ਜਿਹੜੀ ਚੀਜ਼ ਦਿਖਾਵਾਂਗੇ ਉੱਦਾਂ ਦੀ ਉੱਦਾਂ ਹੀ ਨਿਕਲੂਗੀ, ਐ ਨਹੀਂ ਹੈਗਾ ਕੋਈ ਚੀਜ਼ ਦੇ ਵਿੱਚ ਹੇਰ ਫੇਰ ਨਿਕਲੂਗਾ। SSP media ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਦੋਸਤੋ। ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈਗੀ, ਕਿਉਂਕਿ ਜਿਹੜੇ ਵੀ ਵੀਰ ਨੂੰ ਲੋੜ ਹੁੰਦੀ ਹੈ ਨਾ ਗੱਡੀ ਦੀ, ਉਹ ਵੀਰ ਕੋਲ ਗੱਡੀ ਦੀ ਵੀਡੀਓ ਜਾ ਸਕੇ, ਤਾਂ ਜੋ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਜਾਵੇ। ਤੁਹਾਡਾ ਬਹੁਤ ਹੀ ਧੰਨਵਾਦ ਹੋਊਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਪਹਿਲਾਂ ਆਪਣੇ ਚੈਨਲ ਦਾ ਨਾਂ ਹੈਗਾ ਤੇ ਅਰਸ਼ DSW, ਆਪਾਂ ਚੇਂਜ ਕਰਕੇ SSP media ਰੱਖਤਾ।
ਇਹ ਚੀਜ਼ ਨੂੰ ਜ਼ਰੂਰ ਫੋਲੋ ਕਰਨਾ ਵੀ ਹੁਣ ਆਪਣੇ ਚੈਨਲ ਦਾ ਨਾਂ ਹੈਗਾ SSP media, ਪਹਿਲਾਂ ਹੈਗਾ ਤੀ ਅਰਸ਼ DSW। ਇਸ ਚੈਨਲ ਦੇ ਉੱਤੇ ਤੁਹਾਨੂੰ ਨਵੀਆਂ ਤੋਂ ਨਵੀਆਂ ਕਾਰਾਂ ਦੇਖਣ ਨੂੰ ਮਿਲਣਗੀਆਂ ਤੇ ਸਰਟੀਫਾਈਡ ਗੱਡੀਆਂ ਤੇ ਨਵੇਂ ਤੋਂ ਨਵੇਂ ਮਾਡਲ ਦੀਆਂ ਗੱਡੀਆਂ ਮਿਲਣਗੀਆਂ। ਜਿੱਦਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਹੋਊਗੀ, ਸਾਡੇ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ 85005781 ਦੇ ਉੱਤੇ। ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਤੁਸੀਂ ਸਾਥੋਂ ਕਿਸੇ ਵੀ ਗੱਡੀ ਬਾਰੇ ਜਾਣਕਾਰੀ ਲੈ ਸਕਦੇ ਹੋ। ਬੇਸ਼ੱਕ ਸਾਥੋਂ ਨਹੀਂ ਖਰੀਦਣੀ ਤੁਸੀਂ ਗੱਡੀ, ਕਿਸੇ ਵੀ ਗੱਡੀ ਬਾਰੇ ਜੇਕਰ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਆਪਾਂ ਜਾਣਕਾਰੀ ਵੀ ਤੁਹਾਨੂੰ ਪੂਰੀ ਦੇਵਾਂਗੇ। 85005781, ਮਾਨਸਾ ਸ਼ਹਿਰ ਹੈ ਜੀ ਆਪਣਾ, ਪਿੰਡ ਹੈਗਾ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਜ਼ਿਲ੍ਹਾ ਮਾਨਸਾ ਤੇ ਭੀਖੀ ਦੇ ਵਿਚਾਲੇ ਆਪਣਾ ਪਿੰਡ ਪੈ ਜਾਂਦਾ ਹੈਗਾ, ਵਿਲੇਜ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਨੰਬਰ ਦੁਬਾਰਾ ਤੋਂ ਆਪਾਂ ਫੇਰ ਮੈਂਸ਼ਨ ਕਰ ਦਿੰਦੇ ਹਾਂ ਕਿ 85005781। ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਲੈ ਸਕਦੇ ਹੋ ਜਾਣਕਾਰੀ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਲੋੜਵੰਦ ਵੀਰ ਕੋਲ ਗੱਡੀ ਇਹ ਜਾ ਸਕੇ। ਗੱਡੀ ਜਿਹੜਾ ਵੀਰ ਲੈ ਗਿਆ ਨਜ਼ਾਰੇ ਲਊਗਾ। ਮੇਨ ਗੱਲ ਸੀਗੀ ਰੇਟ ਦੀ। ਰੇਟ ਹੈਗਾ ਜੀ 3.5 ਲੱਖ ਰੁਪਈਆ ਗੱਡੀ ਦਾ ਰੇਟ ਰੱਖਿਆ ਗਿਆ, 2017 ਮਾਡਲ। ਜੇਕਰ ਆਪਾਂ ਸਵਿਫਟ ਡਿਜ਼ਾਇਰ ਗੱਡੀ ਲੈਣ ਵਗ ਜਾਈਏ ਨਾ, ਆਪਾਂ ਨੂੰ 6, 6.25 ਲੱਖ ਰੁਪਏ ਦੀ ਗੱਡੀ ਮਿਲਦੀ ਹੈਗੀ। ਇਹ ਗੱਡੀ 3.5 ਲੱਖ ਰੁਪਏ ਦੇ ਵਿੱਚ ਆਪਾਂ ਦੇਵਾਂਗੇ, 12 ਤਰੀਕ 7ਵਾਂ ਮਹੀਨਾ 2017। ਦੁਬਾਰਾ ਤੋਂ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਹੈਗੇ, 12 ਤਰੀਕ 7ਵਾਂ ਮਹੀਨਾ 2017 ਦੀ ਗੱਡੀ ਆਈ ਹੋਈ ਹੈਗੀ। ਜੇਕਰ ਆਪਾਂ ਡਿਜ਼ਾਇਰ ਵਗੈਰਾ ਲੈਣੀ ਹੋਵੇ ਨਾ, ਆਪਾਂ ਨੂੰ 6, 6.25 ਲੱਖ ਰੁਪਏ ਦੇ ਨੀਅਰ ਅਬਾਊਟ ਗੱਡੀ ਮਿਲਦੀ ਹੈਗੀ। ਇਹ ਗੱਡੀ ਤੁਹਾਨੂੰ ਆਪਾਂ 3.5 ਲੱਖ ਰੁਪਏ ਦੇ ਵਿੱਚੋਂ ਵੀ ਤੁਹਾਡਾ ਥੋੜ੍ਹਾ ਬਹੁਤਾ ਮਾਣ ਤਾਣ ਦੋਸਤੋ ਜ਼ਰੂਰ ਕਰ ਦਾਂਗੇ। ਵੈਸੇ ਬਾਹਲਾ ਨਹੀਂ ਹੋਣਾ, ਕਿਉਂਕਿ ਆਪਾਂ ਖਿੱਚ ਕੇ ਰੇਟ ਰੱਖੇ ਹੋਏ ਨੇ ਗੱਡੀ ਦੇ, ਕਿਉਂਕਿ ਆਪਾਂ ਗਾਹਕ ਹੀ ਜੋੜਨਾ ਹੈਗਾ ਤੇ ਜੈਨੂਅਨ ਕੰਮ ਕਰਨਾ ਹੈਗਾ, ਕਿਸੇ ਕੰਮ ਦੇ ਵਿੱਚ ਕੋਈ ਹੇਰਫੇਰ ਨਹੀਂ। ਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਨੰਬਰ ਤੁਹਾਨੂੰ ਆਪਾਂ ਮੈਂਸ਼ਨ ਕਰ ਹੀ ਦਿੱਤਾ, 85005781। ਇਸ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਕਰ ਸਕਦੇ ਹੋ ਕਨੈਕਟ ਸਾਡੇ ਨਾਲ। ਧੰਨਵਾਦ ਦੋਸਤੋ, thank you, ਬਹੁਤ ਬਹੁਤ ਮਿਹਰਬਾਨੀ, thank you ਜੀ, ਧੰਨਵਾਦ।